ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਤੇ ਵੀਰੇ, ਅੱਜ ਆਪਾਂ ਕਰ ਰਹੇ ਹਾਂ ਹੜ੍ਹਾਂ ਦੇ ਬਾਬਤ ਗੱਲ ਵੀ ਜਿਹੜੇ ਪੰਜਾਬ ਦੇ ਹੜ੍ਹ ਨੇ ਕੁਦਰਤੀ ਕਹਿਰ ਆ ਜਾਂ ਸਰਕਾਰੀ ਲਾਪਰਵਾਹੀ ਆ ਜਿਹੜੀ ਇਹ। ਤੇ ਵੀਰ ਜੀ, ਇੱਕ ਰਿਕੁਐਸਟ ਆ ਹਨਾ, ਹੱਥ ਬੰਨ੍ਹ ਕੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ, ਤਾਂ ਜੋ ਆਪਾਂ ਜੋ ਵੀ ਵੀਡੀਓ ਬਣਾਉਂਦੇ ਆ ਤੁਹਾਡੇ ਤੱਕ ਪਹੁੰਚ ਸਕੇ। ਤੇ ਹੁਣ ਆਪਾਂ ਆਉਣਾ ਗੱਲਬਾਤ ਤੇ। ਪੰਜਾਬ ਦੇ ਲੋਕਾਂ ਲਈ ਹੜ੍ਹ ਹੁਣ ਹਰ ਤੀਸਰੇ ਸਾਲ ਦੀ ਗੱਲ ਬਣ ਗਈ ਆ। ਜਿਵੇਂ ਹੀ ਮੀਂਹ ਵੱਧ ਪੈਂਦਾ, ਦਰਿਆਵਾਂ ਦੇ ਕੰਢੇ ਵਹਿ ਜਾਂਦੇ ਨੇ, ਪਿੰਡਾਂ ਦੇ ਪਿੰਡ ਡੁੱਬ ਜਾਂਦੇ ਨੇ, ਕਿਸਾਨਾਂ ਦੀ ਮਿਹਨਤ ਜਿਹੜੀ ਕੀਤੀ ਹੁੰਦੀ ਆ, ਉਹ ਪਾਣੀ ਵਿੱਚ ਰੁੜ੍ਹ ਜਾਂਦੀ ਆ। ਪਰ ਇਸ ਵਾਰ ਦੀ ਤਬਾਹੀ ਨੇ ਇੱਕ ਵਾਰ ਫੇਰ ਇਹ ਸਾਫ਼ ਕਰ ਦਿੱਤਾ ਆ ਕਿ ਹੜ੍ਹ ਨੂੰ ਸਿਰਫ ਕੁਦਰਤੀ ਆਫਤ ਕਹਿ ਕੇ ਸਰਕਾਰਾਂ ਨੂੰ ਸਰ ਨਹੀਂ ਸਕਦਾ। ਹੈਲੀਕਾਪਟਰ ਲੋਕਾਂ ਦੀ ਮਦਦ ਲਈ ਕਹਿ ਕੇ ਤੁਸੀਂ ਚੰਡੀਗੜ੍ਹ ਦੇ ਸਰਕਾਰੂ ਘਰ ਵਿੱਚ ਚੈਨ ਨਾਲ ਨਹੀਂ ਬੈਠ ਸਕਦੇ। ਇਹ ਜਿੱਥੇ ਮੌਸਮੀ ਤਬਦੀਲੀ, ਉਸ ਦੇ ਨਾਲ ਸਰਕਾਰੀ ਲਾਪਰਵਾਹੀ, ਬੇਇੰਤਜ਼ਾਮੀ, ਭ੍ਰਿਸ਼ਟਾਚਾਰ ਅਤੇ ਗਲਤ ਵਿਕਾਸ ਨੀਤੀਆਂ ਦਾ ਸਪਸ਼ਟ ਨਤੀਜਾ। ਇਸ ਸਾਲ ਦੀ ਗੱਲ ਕਰਦੇ ਹਾਂ, ਜੁਲਾਈ ਮਹੀਨੇ ਵਿੱਚ ਪੰਜਾਬ 'ਚ ਔਸਤ ਤੋਂ 53% ਵੱਧ ਮੀਂਹ ਪਿਆ। ਰੋਪੜ ਤੇ ਹੁਸ਼ਿਆਰਪੁਰ ਵਰਗੇ ਜ਼ਿਲ੍ਹਿਆਂ ਵਿੱਚ ਇਹ ਵਾਧਾ 200% ਤੱਕ ਸੀ। ਕੁਝ ਰਿਪੋਰਟਾਂ ਦੱਸਦੀਆਂ ਨੇ ਕਿ ਕਈ ਇਲਾਕਿਆਂ ਵਿੱਚ ਤਾਂ ਆਮ ਨਾਲੋਂ 1200% ਵੱਧ ਮੀਂਹ ਰਿਕਾਰਡ ਕੀਤਾ ਗਿਆ। ਇਹ ਕੋਈ ਅਚੇਤਨੀ ਕਰੋਪੀ ਨਹੀਂ। ਇੰਡੀਆ ਮੈਟਰੋਲੋਜੀਕਲ ਡਿਪਾਰਟਮੈਂਟ, ਜਿਹੜਾ ਡਿਪਾਰਟਮੈਂਟ ਪਹਿਲਾਂ ਹੀ ਆਪਣੀਆਂ ਰਿਪੋਰਟਾਂ ਵਿੱਚ ਦੱਸ ਚੁੱਕਿਆ ਸੀ ਕਿ ਮੌਸਮੀ ਤਬਦੀਲੀ ਕਰਕੇ ਉੱਤਰ ਭਾਰਤ ਵਿੱਚ ਭਾਰੀ ਮੀਂਹ ਜਿਹੜੇ ਪੈ ਸਕਦੇ ਨੇ, ਪਰ ਨਾ ਤਾਂ ਰਾਜ ਸਰਕਾਰ ਨੇ, ਨਾ ਹੀ ਕੇਂਦਰ ਸਰਕਾਰ ਨੇ ਇਸ ਲਈ ਕੋਈ ਪਹਿਲਾਂ ਤਿਆਰੀ ਨਹੀਂ ਕੀਤੀ ਹੈਗੀ। ਭਾਵ ਕਿ ਜਾਣ ਬੁੱਝ ਕੇ ਲੋਕਾਂ ਉੱਪਰ ਛੱਡਤਾ ਵੀ ਜੋ ਵੀ ਆਫਤ ਆਊਗੀ, ਲੋਕ ਸਹਿਣ ਕਰਨਗੇ। ਸਤਲੁਜ ਹੋ ਗਿਆ, ਬਿਆਸ, ਰਾਵੀ ਦੇ ਨਾਲ ਘੱਗਰ ਹੋ ਗਿਆ, ਮੌਸਮੀ ਦਰਿਆ ਨੇ ਜਿਹੜੇ ਹੁਣ ਬੇਰੋਕ ਉਹ ਆਪੋ ਆਪਣੇ ਕੰਢਿਆਂ ਤੋਂ ਉੱਪਰ ਦੀ ਜਿਹੜੇ ਉਹ ਚੱਲ ਰਹੇ ਨੇ, ਕਿਉਂਕਿ ਪਿੱਛੋਂ ਪਾਣੀ ਜਿਹੜਾ ਬਹੁਤ ਜ਼ਿਆਦਾ ਆ ਰਿਹਾ। ਕੱਚੇ ਬੰਨ੍ਹ ਹੁੰਦੇ ਨੇ ਦਰਿਆਵਾਂ ਦੇ, ਉਹ ਮਿੱਟੀ ਉਹਨਾਂ ਨੂੰ ਪਾਣੀ ਖੋਰ ਕੇ ਲੈ ਜਾਂਦਾ, ਮਿੱਟੀ ਬਹਿ ਜਾਂਦੀ ਆ। ਇਸ ਸਾਲ ਸਤਲੁਜ ਨੇ ਜਲੰਧਰ ਤੇ ਲੁਧਿਆਣੇ ਦੇ ਵਿੱਚ ਦਰਜਨਾਂ ਪਿੰਡ ਡੁਬੋ ਦਿੱਤੇ। ਘੱਗਰ ਨੇ ਪਟਿਆਲੇ ਵਿੱਚ ਆਪਣਾ ਰਸਤਾ ਤੋੜ ਕੇ ਘਰਾਂ ਵਿੱਚ ਪਾਣੀ ਭਰ ਜਾਂਦਾ। ਦੂਸਰੇ ਪਾਸੇ ਡੈਮਾਂ ਦੀ ਮੈਨੇਜਮੈਂਟ ਵੀ ਪੂਰੀ ਤਰ੍ਹਾਂ ਸਫਲ ਸਿੱਧ ਹੋਈ ਆ। ਭਾਖੜਾ ਤੇ ਪੌਂਗ ਡੈਮ ਤੋਂ ਬਿਨਾਂ ਤਿਆਰੀ, ਬਿਨਾਂ ਪਲੇਠੀ ਸੁਚਾਰੂ ਸੂਚਨਾ ਦੇ ਪਾਣੀ ਛੱਡਣ ਨਾਲ ਰਾਤੋਂ ਰਾਤ ਪਿੰਡਾਂ 'ਚ ਹੜ੍ਹ ਆ ਗਏ।
ਦੂਸਰੇ ਪਾਸੇ ਚੰਡੀਗੜ੍ਹ ਤੇ ਦਿੱਲੀ ਬੈਠੀ ਬਿਊਰੋਕ੍ਰੇਸੀ ਅਤੇ ਚਿੱਟੇ ਕੱਪੜੇ ਸਿਆਸਤਦਾਨ ਇੱਕ ਦੂਜੇ ਦੇ ਦੋਸ਼ ਮੜ੍ਹਦੇ ਨਜ਼ਰ ਆਉਂਦੇ ਨੇ, ਪਰ ਦੂਸਰੇ ਪਾਸੇ ਆਮ ਲੋਕ ਆਪਣੀ ਜਾਨ ਤੇ ਜਾਇਦਾਦ ਗਵਾਉਣ ਦੇ ਰਾਹ ਪਏ ਕਿਸੇ ਆਸਰੇ ਦੀ ਉਡੀਕ ਵਿੱਚ ਹਨ। ਇੰਨਾ ਹੀ ਨਹੀਂ, ਹੜ੍ਹ ਦਾ ਵੱਡਾ ਕਾਰਨ ਮਨੁੱਖੀ ਲਾਲਚ ਵੀ ਹੈ। ਫਲੱਡ ਪਲੇਨ ਜਿੱਥੇ ਪਾਣੀ ਕੁਦਰਤੀ ਤੌਰ 'ਤੇ ਫੈਲ ਕੇ ਦਬਾਅ ਘਟਾਉਂਦਾ ਸੀ, ਉੱਥੇ ਅੱਜ ਕੱਲ੍ਹ ਕੋਠੀਆਂ, ਗੋਦਾਮ, ਫੈਕਟਰੀਆਂ ਖੜ੍ਹੀਆਂ ਹਨ। ਰੇਤ ਮਾਫੀਆ ਹੋ ਗਿਆ, ਦਰਿਆਵਾਂ ਨੂੰ ਖੋਖਲਾ ਕਰਤਾ। ਹੁਣ ਜਦੋਂ ਵੀ ਮੀਂਹ ਪੈਂਦਾ, ਪਾਣੀ ਆਪਣੇ ਕੁਦਰਤੀ ਰਸਤੇ ਦੀ ਥਾਂ ਪਿੰਡਾਂ ਵਿੱਚ ਜਾ ਵੜਦਾ। ਇਹ ਸਭ ਕੁਝ ਸਰਕਾਰੀ ਅੱਖਾਂ ਦੇ ਸਾਹਮਣੇ ਹੋਇਆ। ਉੱਧਰ ਹੜ੍ਹ ਮਗਰੋਂ ਸਰਕਾਰਾਂ ਦਾ ਰਵੱਈਆ ਵੀ ਸਾਡੇ ਇੱਕ ਪੈਟਰਨ ਜਿਹਾ ਹੀ ਹੈ। 5-10 ਰੁਪਏ ਪ੍ਰਤੀ ਪਰਿਵਾਰ ਦਾ ਮੁਆਵਜ਼ਾ ਐਲਾਨ ਦੇਵੋ, ਕੁਝ ਰਾਹਤ ਕੈਂਪਾਂ ਦੀਆਂ ਤਸਵੀਰਾਂ, ਹੈਲੀਕਾਪਟਰ ਤੋਂ ਰਾਸ਼ਨ ਸੁੱਟ ਦੇਵੋ, ਪੋਚੇ ਲਬੇੜ ਕੇ ਫੋਟੋ ਖਿਚਾਉਣ ਤੋਂ ਬਾਅਦ ਐਲਾਨ ਕਰ ਦੇਵੋ ਕਿ ਅਗਲੇ ਸਾਲ ਵਧੀਆ ਤਿਆਰੀ ਹੋਵੇਗੀ। ਪਰ ਦੂਸਰੇ ਪਾਸੇ ਕਿਸਾਨ 70,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਫਸਲ ਗਵਾ ਬੈਠਦਾ, ਘਰ, ਪਸ਼ੂ, ਢਾਂਚੇ ਦਾ ਨੁਕਸਾਨ ਵੱਖਰਾ। ਉੱਧਰ ਮਜ਼ਦੂਰ ਪਰਿਵਾਰਾਂ ਦੇ ਨਾਂ 'ਤੇ ਨੁਕਸਾਨ ਦੀ ਕਿਸੇ ਗਰਦੌਰੀ ਵਿੱਚ ਗੱਲ ਹੀ ਨਹੀਂ ਹੁੰਦੀ। ਉੱਥੇ ਐਲਾਨ ਮੁਆਵਜ਼ੇ ਦੀ ਰਕਮ ਜ਼ਖਮਾਂ ਉੱਤੇ ਨਮਕ ਛਿੜਕਣ ਵਰਗੀ ਹੁੰਦੀ ਆ। ਇਸ ਸਾਲ ਹੀ ਹੁਣ ਤੱਕ 200 ਤੋਂ ਵੱਧ ਪਿੰਡ ਪ੍ਰਭਾਵਿਤ ਹੋਏ ਨੇ, 50,000 ਤੋਂ ਵੱਧ ਲੋਕ ਹੁਣ ਬੇਘਰ ਹੋਏ ਨੇ। ਲਗਭਗ 2 ਕੁ ਲੱਖ ਹੈਕਟੇਅਰ ਫਸਲ ਬਰਬਾਦ ਹੋਈ ਆ। ਕੁੱਲ ਨੁਕਸਾਨ ਆ ਜਿਹੜਾ 2000 ਕਰੋੜ ਤੋਂ 2500 ਕਰੋੜ ਰੁਪਏ ਮੰਨਿਆ ਜਾ ਰਿਹਾ। ਇਹ ਸਿਰਫ ਅੰਕੜੇ ਨੇ, ਇੱਕ ਗੈਸ ਨੇ ਵੀ ਇੰਨਾ ਕੁ ਹੋਇਆ। ਇੱਕ ਵੱਡਾ ਸਵਾਲ ਇਹ ਹੈ ਕਿ ਇਸ ਸਮੱਸਿਆ ਦਾ ਕੋਈ ਪੱਕਾ ਹੱਲ ਨਹੀਂ। ਇਹ ਸਮੱਸਿਆ ਦਾ ਕੋਈ ਪੱਕਾ ਹੱਲ ਕੱਢਿਆ ਜਾਵੇ, ਜਿਸ ਨਾਲ ਹਰ ਵਾਰੀ ਇਹ ਹੜ੍ਹ ਆਉਂਦੇ ਨੇ, ਨੁਕਸਾਨ ਹੁੰਦਾ ਵੀਰਾਂ ਦਾ, ਕਿੰਨੀ ਫਸਲ ਬਰਬਾਦ ਹੁੰਦੀ ਆ, ਕਿੰਨੇ ਘਰ ਨੇ ਬੇਘਰ ਹੋ ਜਾਂਦੇ ਨੇ ਲੋਕ, ਕਿੰਨੀ ਮਿਹਨਤ ਨਾਲ ਫਸਲਾਂ ਪਾਲਦੇ ਨੇ। ਇਹ ਸਰਕਾਰਾਂ ਨੂੰ ਚਾਹੀਦਾ ਕੋਈ ਇਹਦਾ ਪੱਕਾ ਹੱਲ ਕੱਢਿਆ ਜਾਵੇ। ਤੇ ਬਾਕੀ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਕੀ ਕੀ ਰਾਏ ਹੈ ਇਹਦੇ ਉੱਪਰ। ਇਹ ਜਿਹੜੇ ਹੜ੍ਹ ਨੇ, ਪੰਜਾਬ ਦੇ ਹੜ੍ਹ ਨੇ, ਕੁਦਰਤੀ ਕਹਿਰ ਨੇ ਜਾਂ ਸਰਕਾਰੀ ਲਾਪਰਵਾਹੀ ਆ, ਕੀ ਆ, ਜ਼ਰੂਰ ਦੱਸਿਓ। ਤੇ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ, ਸ਼ੇਅਰ ਕਰਿਓ ਤੇ ਆਪਣਾ ਚੈਨਲ ਆ ਜਿਹੜਾ ਉਹਨੂੰ ਜ਼ਰੂਰ ਸਬਸਕਰਾਈਬ ਕਰਿਓ। ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।